ਮੈਂ ਜਾਂਟਾ ਖਰੜ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਐਮਪੀ ਡਬਰੇ ਦੇ ਵਿੱਚ ਜਸਵੰਤ ਸਿੰਘ ਗਿੱਲ ਦਾ ਕਤਲ ਹੋਇਆ, ਉਹ ਮੈਂ ਕਰਵਾਇਆ। ਇਸ ਦੇ ਨਾਲ ਸਾਡੀ ਪੁਰਾਣੀ ਦੁਸ਼ਮਣੀ ਸੀ ਤੇ ਜਿਹੜੀ ਹੁਣ ਪੂਰੀ ਹੋ ਗਈ। ਜੋ ਉਹਨੇ ਕੀਤਾ ਸੀ, ਉਹਨੂੰ ਸਜ਼ਾ ਮਿਲ ਗਈ। ਇਸ ਤੋਂ ਬਾਅਦ ਇੱਕ ਦੋ ਕੰਮ ਹੋਣੇ ਰਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਕੰਮ KV ਢਿੱਲੋਂ ਦਾ ਏ, Geet M P three ਵਾਲਾ। ਚਾਹੇ ਉਹਨੂੰ Geet M P three ਕਹਿ ਦਿਓ, ਚਾਹੇ ਚੀਟ M P three ਕਹਿ ਦਿਓ, ਇੱਕੇ ਗੱਲ ਆ। ਇਸ ਬੰਦੇ ਨੇ ਬਹੁਤ ਜਣਿਆਂ ਦੇ ਨਾਲ ਠੱਗੀਆਂ ਠੋਰੀਆਂ ਕੀਤੀਆਂ ਏ, ਬਹੁਤਾਂ ਨੂੰ ਤੰਗ ਪਰੇਸ਼ਾਨ ਕੀਤਾ, ਜਿਹਦਾ ਸ਼ਿਕਾਰ ਸਾਡਾ ਭਰਾ ਸਿੱਧੂ ਮੂਸੇਵਾਲਾ ਵੀ ਹੋਇਆ ਏ। ਇਹ ਇਹ ਉਹੀ ਬੰਦਾ ਹੈ ਜਿਹਨੇ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਫੋਨ ਕਰਾਉਣੇ ਸ਼ੁਰੂ ਕਰਾਏ, ਇੱਧਰ ਉੱਧਰ ਅੱਗ ਲਾਉਣੀ ਸ਼ੁਰੂ ਕੀਤੀ, ਉਂਗਲਾਂ ਦਿੱਤੀਆਂ, ਜੋ ਵੀ ਆ, ਇਹ ਸਾਰੀ ਸ਼ੁਰੂਆਤ ਇਹਨੇ ਕੀਤੀ ਆ। ਹੁਣ ਇਹ ਬੇਸ਼ੱਕ ਜਿੰਨਾ ਮਰਜ਼ੀ ਦੁੱਧ ਦਾ ਧੋਤਾ ਬਣ ਜਾਵੇ, ਆਪ ਦੇ ਨਕਾਬ ਪਾ ਕੇ ਬੈਠਾ ਰਹੇ। ਉਹਨਾਂ ਦੇ ਘਰ ਵੀ ਜਾ ਕੇ ਆਇਆ, ਮੈਨੂੰ ਪਤਾ ਲੱਗਿਆ ਸੀ, ਰੋ ਕੇ ਆਇਆ ਉੱਥੇ। ਪਰ ਇਹ ਚੀਜ਼ਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜੋ ਹੈ ਆ ਉਹ ਸਾਨੂੰ ਵੀ ਪਤਾ ਤੇ ਉਹਨੂੰ ਵੀ ਪਤਾ। ਤੋਂ ਬਿਨਾਂ ਜਿੰਨਾ ਮਰਜ਼ੀ ਇੱਧਰ ਉੱਧਰ ਭੱਜ ਲਵੇ, ਚਾਹੇ ਸਿਕਿਉਰਟੀਆਂ ਲੈ ਲਾ, ਜੋ ਮਰਜ਼ੀ ਕਰ ਲਾ, ਬਾਹਰ ਭੱਜ ਜਾ, ਜਦੋਂ ਕੰਮ ਕਰਨਾ ਉਦੋਂ ਹੋ ਹੀ ਜਾਣਾ, ਚਾਹੇ ਇਹਨੂੰ ਸਾਲ ਲੱਗੇ, ਦੋ ਸਾਲ ਲੱਗੇ, ਪੰਜ ਸਾਲ ਲੱਗਣ, ਪਰ ਮੈਂ ਕਰੂੰਗਾ ਜ਼ਰੂਰ। ਇਸ ਤੋਂ ਬਿਨਾਂ ਜਿਹੜੇ ਇਹਦੇ ਨਾਲ ਦੋ ਚਾਰ ਸਿੰਗਰ ਹੈਗੇ ਨੇ ਹਨਾ, ਆਪ ਦਾ ਹੋਰ ਪਾਸੇ ਕੰਮ ਕਾਰ ਕਰ ਲਓ, ਤੁਸੀਂ ਆਪ ਦਾ ਨੁਕਸਾਨ ਇਹਦੇ ਨਾਲ ਨਾ ਕਰਾ ਲਿਓ। ਬਾਕੀ ਸਮਝੌਤਿਆਂ ਦੇ ਲਈ ਤੂੰ ਜਿੰਨੇ ਕੁ ਸੁਨੇਹੇ ਲਵਾ ਰਹੀ ਹੈ ਇੱਧਰ ਉੱਧਰੋਂ, ਤੂੰ ਜਿਹਦੇ ਕੋਲ ਮਰਜ਼ੀ ਚਲੇ ਜਾ, ਤੇਰੇ ਨਾਲ ਕੋਈ ਸਮਝੌਤਾ ਨਹੀਂ। ਮੈਂ ਜਾਂਟਾ ਖਰੜ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਐਮਪੀ ਡਬਰੇ ਦੇ ਵਿੱਚ ਜਸਵੰਤ ਸਿੰਘ ਗਿੱਲ ਦਾ ਕਤਲ ਹੋਇਆ, ਉਹ ਮੈਂ ਕਰਵਾਇਆ। ਇਸ ਦੇ ਨਾਲ ਸਾਡੀ ਪੁਰਾਣੀ ਦੁਸ਼ਮਣੀ ਸੀ ਤੇ ਜਿਹੜੀ ਹੁਣ ਪੂਰੀ ਹੋ ਗਈ। ਜੋ ਉਹਨੇ ਕੀਤਾ ਸੀ, ਉਹਨੂੰ ਸਜ਼ਾ ਮਿਲ ਗਈ। ਇਸ ਤੋਂ ਬਾਅਦ ਇੱਕ ਦੋ ਕੰਮ ਹੋਣੇ ਰਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਕੰਮ KV ਢਿੱਲੋਂ ਦਾ ਏ, Geet M P three ਵਾਲਾ। ਚਾਹੇ ਉਹਨੂੰ Geet M P three ਕਹਿ ਦਿਓ, ਚਾਹੇ ਚੀਟ M P three ਕਹਿ ਦਿਓ, ਇੱਕੇ ਗੱਲ ਆ। ਇਸ ਬੰਦੇ ਨੇ ਬਹੁਤ ਜਣਿਆਂ ਦੇ ਨਾਲ ਠੱਗੀਆਂ ਠੋਰੀਆਂ ਕੀਤੀਆਂ ਏ, ਬਹੁਤਾਂ ਨੂੰ ਤੰਗ ਪਰੇਸ਼ਾਨ ਕੀਤਾ, ਜਿਹਦਾ ਸ਼ਿਕਾਰ ਸਾਡਾ ਭਰਾ ਸਿੱਧੂ ਮੂਸੇਵਾਲਾ ਵੀ ਹੋਇਆ ਏ। ਇਹ ਇਹ ਉਹੀ ਬੰਦਾ ਹੈ ਜਿਹਨੇ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਫੋਨ ਕਰਾਉਣੇ ਸ਼ੁਰੂ ਕਰਾਏ, ਇੱਧਰ ਉੱਧਰ ਅੱਗ ਲਾਉਣੀ ਸ਼ੁਰੂ ਕੀਤੀ, ਉਂਗਲਾਂ ਦਿੱਤੀਆਂ, ਜੋ ਵੀ ਆ, ਇਹ ਸਾਰੀ ਸ਼ੁਰੂਆਤ ਇਹਨੇ ਕੀਤੀ ਆ। ਹੁਣ ਇਹ ਬੇਸ਼ੱਕ ਜਿੰਨਾ ਮਰਜ਼ੀ ਦੁੱਧ ਦਾ ਧੋਤਾ ਬਣ ਜਾਵੇ, ਆਪ ਦੇ ਨਕਾਬ ਪਾ ਕੇ ਬੈਠਾ ਰਹੇ। ਉਹਨਾਂ ਦੇ ਘਰ ਵੀ ਜਾ ਕੇ ਆਇਆ, ਮੈਨੂੰ ਪਤਾ ਲੱਗਿਆ ਸੀ, ਰੋ ਕੇ ਆਇਆ ਉੱਥੇ। ਪਰ ਇਹ ਚੀਜ਼ਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜੋ ਹੈ ਆ ਉਹ ਸਾਨੂੰ ਵੀ ਪਤਾ ਤੇ ਉਹਨੂੰ ਵੀ ਪਤਾ। ਤੋਂ ਬਿਨਾਂ ਜਿੰਨਾ ਮਰਜ਼ੀ ਇੱਧਰ ਉੱਧਰ ਭੱਜ ਲਵੇ, ਚਾਹੇ ਸਿਕਿਉਰਟੀਆਂ ਲੈ ਲਾ, ਜੋ ਮਰਜ਼ੀ ਕਰ ਲਾ, ਬਾਹਰ ਭੱਜ ਜਾ, ਜਦੋਂ ਕੰਮ ਕਰਨਾ ਉਦੋਂ ਹੋ ਹੀ ਜਾਣਾ, ਚਾਹੇ ਇਹਨੂੰ ਸਾਲ ਲੱਗੇ, ਦੋ ਸਾਲ ਲੱਗੇ, ਪੰਜ ਸਾਲ ਲੱਗਣ, ਪਰ ਮੈਂ ਕਰੂੰਗਾ ਜ਼ਰੂਰ। ਇਸ ਤੋਂ ਬਿਨਾਂ ਜਿਹੜੇ ਇਹਦੇ ਨਾਲ ਦੋ ਚਾਰ ਸਿੰਗਰ ਹੈਗੇ ਨੇ ਹਨਾ, ਆਪ ਦਾ ਹੋਰ ਪਾਸੇ ਕੰਮ ਕਾਰ ਕਰ ਲਓ, ਤੁਸੀਂ ਆਪ ਦਾ ਨੁਕਸਾਨ ਇਹਦੇ ਨਾਲ ਨਾ ਕਰਾ ਲਿਓ। ਬਾਕੀ ਸਮਝੌਤਿਆਂ ਦੇ ਲਈ ਤੂੰ ਜਿੰਨੇ ਕੁ ਸੁਨੇਹੇ ਲਵਾ ਰਹੀ ਹੈ ਇੱਧਰ ਉੱਧਰੋਂ, ਤੂੰ ਜਿਹਦੇ ਕੋਲ ਮਰਜ਼ੀ ਚਲੇ ਜਾ, ਤੇਰੇ ਨਾਲ ਕੋਈ ਸਮਝੌਤਾ ਨਹੀਂ।